ਸੰਤਾਂ ਦੀ ਵਿਧੀ ਇਸ ਸ਼ਬਦ ਨਾਲ ਅਰਦਾਸ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੂਰੀ ਹੋ ਜਾਂਦੀ ਹੈ। The live Katha T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਅਪਾਰ ਕਿਰਪਾ ਕਰਨ, ਮਿਹਰਾਮਤ ਕਰਨ। ਗੁਰਮੁਖੋ, ਜਿਨ੍ਹਾਂ ਦੀ ਅਰਦਾਸ ਨਹੀਂ ਪੂਰੀ ਹੁੰਦੀ, ਰੱਬ ਨੂੰ ਨਿਮਰਤਾ ਦੇ ਨਾਲ ਅਰਦਾਸ ਕਰਨੀ ਪਏਗੀ ਪਿਆਰਿਓ। ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦੁਆਰ ਤੁਹੇ। ਇਹ ਆਖਿਓ ਅਜੇ ਸ਼ਬਦ ਸਤਿਗੁਰੂ ਮਹਾਰਾਜ ਨੂੰ, ਇਹ ਆਖਿਓ ਸਤਿਗੁਰੂ ਤੇਰੇ ਦਰ ਤੇ ਆਇਆ ਹਾਂ, ਤੇਰਾ ਮੈਂ ਵਾਲੀ ਹਾਂ ਸਤਿਗੁਰੂ, ਤੂੰ ਹੀ ਮੇਰਾ ਸਭ ਕੁਝ ਹੈ, ਮੇਰੇ ਤੇ ਕਿਰਪਾ ਕਰੀਂ, ਤੂੰ ਹੀ ਹੈ ਸਾਰਾ ਕੁਝ। ਦੋਏ ਕਰ ਜੋਰ ਕਰੂੰ ਅਰਦਾਸ, ਤੁਧ ਭਾਣੈ ਤਾਂ ਆਣੈ ਰਾਸ। ਸਤਿਗੁਰੂ ਮਹਾਰਾਜ ਫੇਰ ਕਿਰਪਾ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਫੇਰ ਕਿਰਪਾ ਕਰਦੇ ਨੇ ਪਿਆਰਿਓ। ਜਦੋਂ ਆਪਾਂ ਇਹ ਕਹਿ ਦਈਏ ਵੀ ਸਤਿਗੁਰੂ ਤੂੰ ਹੀ ਹੈ, ਤੂੰ ਹੀ ਸਾਰਾ ਕੁਝ ਕਰਨ ਹਾਰਾ ਹੈ, ਪਾਤਸ਼ਾਹ ਜੀ ਤੂੰ ਹੀ ਸਾਰਾ ਕੁਝ ਜਿਹੜਾ ਹੈ ਚਲਾਉਣ ਵਾਲਾ ਹੈ, ਤੇਰੀ ਹੀ ਕਿਰਪਾ ਦੇ ਨਾਲ ਸਾਰਾ ਕੁਝ ਹੈ, ਤੇਤੋਂ ਬਿਨਾਂ ਕੁਝ ਵੀ ਨਹੀਂ ਪਾਤਸ਼ਾਹ, ਕਿਰਪਾ ਕਰਿਓ ਸਤਿਗੁਰੂ ਮਹਾਰਾਜ, ਮਿਹਰ ਕਰਿਓ, ਉਦੋਂ ਗੁਰੂ ਦੀ ਕਿਰਪਾ ਵਰਤਦੀ ਹੈ ਪਿਆਰਿਓ। ਕਿਉਂਕਿ ਉਹ ਸਤਿਗੁਰੂ ਜਿਹੜਾ ਹੈ ਨਾ, ਉਹ ਪਾਤਸ਼ਾਹ ਜਿਹੜਾ ਹੈ ਨਾ, ਉਹ ਅੰਦਰਲੇ ਹੰਕਾਰ ਤੋਂ ਬੰਦੇ ਨੂੰ ਰਹਿਤ ਮੰਗਦਾ। ਜਦੋਂ ਅੰਦਰਲੇ ਹੰਕਾਰ ਤੋਂ ਰਹਿਤ ਹੋ ਜਾਏ, ਜਦੋਂ ਇਨਸਾਨ ਇਹ ਗੱਲ ਕਹਿ ਦੇ ਕਿ ਸਤਿਗੁਰੂ ਤੂੰ ਸਾਰਾ ਕੁਝ ਹੈ, ਮੈਂ ਕੱਖ ਵੀ ਨਹੀਂ ਹਾਂ, ਤੂੰ ਕਾਹੇ ਡੋਲਹਿ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਜਦੋਂ ਭਰੋਸਾ ਹੋ ਜਾਏ ਵੀ ਮੇਰਾ ਸਤਿਗੁਰੂ ਮੈਨੂੰ ਰੱਖਣਹਾਰ ਹੈ, ਮੇਰਾ ਸਤਿਗੁਰੂ ਮੈਨੂੰ ਓਟਣ ਵਾਲਾ ਹੈ, ਮੇਰੇ ਸਤਿਗੁਰੂ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਤੇ ਨਾ ਹੀ ਮੈਂ ਕਿਸੇ ਨੂੰ ਹੋਰ ਆਪਣਾ ਸਮਝਣਾ ਹੈ, ਤੇ ਪਾਤਸ਼ਾਹ ਜੀ ਉੱਥੇ ਕਿਰਪਾ ਕਰਦੇ ਨੇ, ਸਤਿਗੁਰੂ ਜੀ ਉੱਥੇ ਰਹਿਮਤਾਂ ਕਰਦੇ ਨੇ। ਪਿਆਰਿਓ, ਆਪਾਂ ਪੜ੍ਹਦੇ ਆ ਨਾ ਵਚਨ, ਸਤਿਗੁਰੂ ਮਹਾਰਾਜ ਕਹਿੰਦੇ ਨੇ ਮਹਾਕਾਲ ਰਖਵਾਰ ਹਮਾਰਾ। ਪਾਤਸ਼ਾਹ ਜੀ ਕਹਿੰਦੇ ਉਹ ਜਿਹੜਾ ਮਹਾਕਾਲ, ਉਹ ਜਿਹੜਾ ਅਕਾਲ ਪੁਰਖ ਹੈ ਨਾ, ਉਹ ਮੇਰਾ ਰਖਵਾਲਾ ਹੈ, ਉਹ ਪਾਤਸ਼ਾਹ ਮੇਰਾ ਰਖਵਾਲਾ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਰਖਵਾਲੇ ਹਨ। ਇਹ ਪਾਵਨ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਮੇਰੀ ਜਿਹੜੀ ਪਾਵਨ ਬਾਣੀ ਹੈ ਨਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨੈ ਪ੍ਰਗਾਸ। ਕਹਿੰਦੇ ਜਦੋਂ ਮਨ ਦੇ ਅੰਦਰ ਪ੍ਰਕਾਸ਼ ਹੋ ਜਾਏ, ਉਹ ਗੁਰੂ ਹੈ ਇਹ ਜਿਹੜਾ ਮਨ ਦੀਆਂ ਅੱਖਾਂ ਨੂੰ ਖੋਲ ਦਿੰਦਾ ਹੈ, ਜਿਹੜਾ ਮਨ ਦੇ ਅੰਦਰਲੇ ਜਿੰਦਰਿਆਂ ਨੂੰ ਖੋਲ ਦਿੰਦਾ ਹੈ, ਇਹ ਉਹੀ ਸਤਿਗੁਰੂ ਹੈ। ਅਰਦਾਸ ਪ੍ਰਵਾਨ ਕਿਉਂ ਨਹੀਂ ਹੁੰਦੀ?
ਅਰਦਾਸ ਇਸ ਕਰਕੇ ਪ੍ਰਵਾਨ ਨਹੀਂ ਹੁੰਦੀ ਗੁਰਮੁਖੋ, ਕਿਉਂਕਿ ਆਪਾਂ ਅਰਦਾਸ ਜਿਹੜੀ ਹੈ ਨਾ ਉਹ ਚੰਗੀ ਤਰ੍ਹਾਂ ਕੀਤੀ ਨਹੀਂ। ਕਹਿਣ ਤੋਂ ਭਾਵ ਕਿ ਅਰਦਾਸ ਆਪਾਂ ਨੂੰ ਕਰਨੀ ਨਹੀਂ ਆਈ, ਅੰਦਰਲੇ ਹੰਕਾਰ ਨੂੰ ਪਿੱਛੇ ਛੱਡ ਕੇ। ਅਰਦਾਸ ਉਦੋਂ ਪ੍ਰਵਾਨ ਹੁੰਦੀ ਹੈ ਜਦੋਂ ਪੂਰਨ ਭਰੋਸਾ ਅੰਦਰੋਂ ਬਣ ਜਾਏ, ਇਹ ਕਹੀਏ ਵੀ ਸਤਿਗੁਰੂ ਤੂੰ ਹੀ ਹੈ ਬਸ, ਤੇਤੋਂ ਬਿਨਾਂ ਨਹੀਂ, ਮੈਂ ਤੇਰਾ ਦਰ ਛੱਡ ਕੇ ਨਹੀਂ ਜਾਣਾ। ਕਰੋ ਦੋਏ ਕਰ ਜੋਰ ਕਰੋ ਅਰਦਾਸ, ਇਕੱਲੇ ਬਾਹਰਲੇ ਹੱਥ ਨਹੀਂ ਜੋੜਨੇ, ਅੰਦਰੋਂ ਮਨ ਦੇ ਵਿੱਚੋਂ ਸ਼ਬਦ ਜੇ ਨਿਕਲੇ ਨੇ ਤੇ ਅੰਦਰੋਂ ਮਨ ਦੇ ਵਿੱਚੋਂ ਵੀ ਇਹੋ ਜਿਹਾ ਜਿਹੜਾ ਚਿਹਨ ਹੋਵੇ, ਸਤਿਗੁਰੂ ਤੇਰਾ ਦਰ ਛੱਡ ਕੇ ਨਹੀਂ ਹੋ ਜੇ ਜਾਣਾ, ਤੇਰਾ ਦਰ ਮੈਂ ਤਿਆਗ ਕੇ ਨਹੀਂ ਜਾਣਾ। ਪਾਤਸ਼ਾਹ ਇਹੋ ਜਿਹੀ ਕਿਰਪਾ ਕਰਿਓ ਸਤਿਗੁਰੂ ਮਹਾਰਾਜ, ਐਸੀ ਮਿਹਰ ਕਰਿਓ ਸਤਿਗੁਰੂ ਮਹਾਰਾਜ, ਐਸੀ ਮਿਹਰ ਕਰਿਓ ਧੰਨ ਗੁਰੂ ਗ੍ਰੰਥ ਸਾਹਿਬ ਜੀ, ਤੇਰੇ ਦਰ ਤੋਂ ਮੈਨੂੰ ਸਭ ਕੁਝ ਮਿਲ ਜਾਏ, ਮੈਂ ਹੋਰ ਪਾਸੇ ਨਹੀਂ ਜਾਣਾ। ਆਸੇ ਪਾਸੇ ਦੀ ਝਾਕ ਨਹੀਂ ਰੱਖਣੀ ਵੀ ਚੱਲ ਕੋਈ ਗੱਲ ਨਹੀਂ, ਜੇ ਇੱਥੋਂ ਕੰਮ ਨਹੀਂ ਜੇ ਬਣਿਆ ਕਿਤੇ ਹੋਰ ਚੱਲ ਪਾਂਗੇ। ਉਹਨਾਂ ਤੇ ਕਿਰਪਾ ਨਹੀਂ ਹੁੰਦੀ, ਇਹ ਗੱਲ ਪਹਿਲਾਂ ਯਾਦ ਰੱਖਿਆ ਜੀ। ਉਹਨਾਂ ਤੇ ਕਿਰਪਾ ਨਹੀਂ ਹੁੰਦੀ ਕਿ ਵੀ ਇੱਥੋਂ ਚੱਲ ਪੂਰੀ ਨਹੀਂ ਪਈ ਕਿਤੇ ਹੋਰ ਚੱਲ ਜਾਂਗੇ, ਵੀ ਆਪਾਂ ਨੂੰ ਕਿਹੜਾ ਕੋਈ ਘਾਟਾ ਆ, ਵੀ ਕੱਲ੍ਹ ਨੂੰ ਕਿਸੇ ਡੇਰੇ ਚੌਂਕੀਆਂ ਵਾਲਿਆਂ ਬਾਬਿਆਂ ਦੇ ਵਗ ਜਾਂਗੇ, ਵੀ ਉੱਥੇ ਕਿਹੜਾ ਆਪਾਂ ਨੂੰ ਰੋਕਦੇ ਆ ਸਾਧ ਸੰਗਤ। ਉਹ ਨਹੀਂ, ਇਹ ਤੇ ਫਿਰ ਮੰਨਣਾ ਪੈਂਦਾ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕੱਲ ਰਾਖੀ ਮੇਰੀ, ਪਾਤਸ਼ਾਹ ਜੀ ਉੱਥੇ ਕਿਰਪਾ ਕਰਦੇ ਆ। ਅਰਦਾਸ ਉਦੋਂ ਪ੍ਰਵਾਨ ਹੁੰਦੀ ਹੈ ਜਦੋਂ ਆਪਾਂ ਅਰਦਾਸ ਕਰ ਦਈਏ ਤੇ ਭਰੋਸਾ ਹੋਵੇ, ਨਹੀਂ ਮੈਂ ਅਰਦਾਸ ਕੀਤੀ ਹੈ, ਮੇਰੇ ਸਤਿਗੁਰੂ ਜੀ ਮੇਰੀ ਅਰਦਾਸ ਜ਼ਰੂਰ ਪ੍ਰਵਾਨ ਕਰਨਗੇ, ਮੇਰੇ ਪਾਤਸ਼ਾਹ ਜੀ ਮੇਰੀ ਅਰਦਾਸ ਪ੍ਰਵਾਨ ਕਰਨਗੇ। ਅਜਿਹੀ ਗੱਲ ਨਹੀਂ ਮੇਰੀ ਅਰਦਾਸ ਪ੍ਰਵਾਨ ਨਾ ਹੋਵੇ, ਮੇਰੀ ਅਰਦਾਸ ਪ੍ਰਵਾਨ ਹੋਏਗੀ, ਜ਼ਰੂਰ ਹੋਏਗੀ। ਇਹ ਭਰੋਸਾ ਹੁੰਦਾ ਹੈ ਵੀ ਮੈਂ ਗੁਰੂ ਦੇ ਦਰ ਤੇ ਆ ਗਿਆ, ਬਸ ਹੁਣ ਜ਼ਿੰਮੇਵਾਰੀ ਗੁਰੂ ਦੀ ਬਣ ਗਈ, ਆਪਣੀ ਚਿੰਤਾ ਖਤਮ ਹੈ, ਮੈਨੂੰ ਸਭ ਕੁਝ ਹੀ ਮਿਲੇਗਾ, ਬਸ ਇਹ ਭਰੋਸੇ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।